ਮਿੱਤਰੋ, ਬੜੀ ਵਧੀਆ ਗੱਲ ਆ ਜੀ। ਰਾਜਵੀਰ ਜਵੰਦੇ ਦੇ 50 ਤੋਂ ਪਲੱਸ ਜਿਹੜੇ ਪ੍ਰੋਗਰਾਮ ਸ਼ੋਅ ਬੁੱਕ ਹੋਏ ਸੀ, ਜਿਹੜੇ ਜਿਹੜੇ ਕਲਾਕਾਰਾਂ ਨੇ ਜ਼ਿੰਮੇਵਾਰੀ ਲਈ ਆ ਵੀ ਸਾਰਾ ਪੈਸਾ ਅਸੀਂ ਉਹਦੇ ਘਰ ਦਿਆਂਗੇ। ਬਹੁਤ ਵਧੀਆ ਗੱਲ। ਸੱਜਣੋ, ਰਾਜਵੀਰ ਜਵੰਦਾ ਦੇ 50 ਤੋਂ ਪਲੱਸ ਜਿਹੜੇ ਸ਼ੋਅ ਬੁੱਕ ਹੋਏ ਸੀ ਜੀ, ਤੇ ਜਿਹੜੇ ਜਿਹੜੇ ਕਲਾਕਾਰਾਂ ਨੇ ਰਲ ਕੇ ਇਹ ਗੱਲ ਸੋਚੀ ਆ ਵੀ ਉਸ ਦੇ ਸਾਰੇ ਸ਼ੋਅ ਅਸੀਂ ਰਲ ਮਿਲ ਕੇ ਲਾਵਾਂਗੇ ਤੇ ਜਿੰਨਾ ਵੀ ਪੈਸਾ ਬਣੂਗਾ ਉਹਨਾਂ ਦੇ ਪ੍ਰੋਗਰਾਮਾਂ ਦਾ ਰਹਿੰਦਾ ਹੈ ਜੋ, ਉਹ ਸਾਰਾ ਪੈਸਾ ਅਸੀਂ ਜਵੰਦੇ ਦੇ ਘਰ ਵਾਲਿਆਂ ਨੂੰ ਦੇਵਾਂਗੇ। ਬਹੁਤ ਵਧੀਆ ਸੋਚ ਆ ਭਾਊ ਜੀ। ਕਰਾਂ ਮੈਂ ਨਾ ਵੀ ਸ਼ੇਅਰ ਕਰੋ। ਤੇ ਤੁਹਾਡਾ ਕੀ ਕਹਿਣਾ ਹੈ ਜੀ ਵੀ ਸ਼ੋਅ ਜਿਹੜੇ ਰਾਜਵੀਰ ਜਵੰਦੇ ਦੇ ਸੀ, ਉਹ ਰਲ ਮਿਲ ਕੇ ਲਾਉਣੇ ਚਾਹੀਦੇ ਆ? ਤੇ ਇੱਕ ਉਹਦੀ ਘਰ ਦੀ ਨੇ ਹੋਰ ਗੱਲ ਕਹੀ ਆ ਵੀ ਜਿਹੜੀ ਰਾਜਵੀਰ ਜਵੰਦਾ ਡਰੈਸ ਪਾ ਕੇ ਸ਼ੋਅ ਲਾਉਂਦਾ ਸੀ, ਉਹ ਆਂਹਦੀ ਜਿਹੜੇ ਵੀ ਕਲਾਕਾਰ ਸ਼ੋਅ ਲਾਊਗਾ ਜੀ, ਉਹ ਰਾਜਵੀਰ ਜਵੰਦੇ ਦੀ ਡਰੈਸ ਪਾ ਕੇ ਸ਼ੋਅ ਲਾਊਗਾ। ਇਹ ਉਹਦੀ ਘਰ ਦੀ ਦੀ ਖੁਆਇਸ਼ ਸੀ ਜੀ। ਬੜੀ ਵਧੀਆ ਗੱਲ ਲੱਗੀ ਜੀ, ਕਿਉਂਕਿ ਵੀਰ ਸਾਡਾ ਗੁਰਦਾਸ ਮਾਨ ਵਾਂਗੂ ਦੀ ਸੋਚ ਰੱਖਦਾ ਸੀ, ਉਸੇ ਤਰ੍ਹਾਂ ਦਾ ਪਹਿਰਾਵਾ ਪਾ ਕੇ ਰੱਖਦਾ ਸੀ ਸੱਜਣੋ। ਤੇ ਸ਼ੇਅਰ ਕਰੋ ਵੀਡੀਓ ਬਾਈ ਜੀ। ਤੁਹਾਡੇ ਕੀ ਵਿਚਾਰ ਆ ਵੀ ਇਸੇ ਤਰ੍ਹਾਂ ਔਖੇ ਸਮੇਂ ਦੇ ਵਿੱਚ ਤੁਸੀਂ ਇੱਕ ਦੂਸਰੇ ਦੀ ਬਾਂਹ ਫੜ ਕੇ ਤੇ ਉਹਨਾਂ ਦਾ ਸਮਾਂ ਵਧੀਆ ਅੱਗੇ ਤੱਕ ਤੁਸੀਂ ਲਿਜਾ ਸਕਦੇ ਜੇ? ਤੇ ਉਹਦੇ ਘਰਦਿਆਂ ਦੀ ਵੀ ਸਪੋਰਟ, ਕਿਉਂਕਿ ਕਮਾਈ ਦਾ ਕੋਈ ਸਾਧਨ ਨਹੀਂ ਰਹਿ ਗਿਆ, ਛੋਟੀ ਜਿਹੀ ਬੱਚੀ ਇੱਕ ਘਰ ਦੀ ਹੈ ਨਾ, ਤੇ ਮਾਂ ਨੂੰ ਪੁੱਛ ਕੇ ਵੇਖੋ, ਕਿਉਂਕਿ ਕਿੰਨੇ ਭਾਵੁਕ ਬੋਲ ਸੀ ਧੀ ਦੇ, ਸੁਣੇ ਨਹੀਂ ਜਾਂਦੇ। ਤੇ ਮੈਂ ਨਾ ਵੀ ਇਸੇ ਤਰ੍ਹਾਂ ਰਲ ਮਿਲ ਕੇ ਹਰ ਇੱਕ ਨੂੰ ਜਵੰਦੇ ਦੇ ਪਰਿਵਾਰ ਦੀ ਸਪੋਰਟ ਕਰਨੀ ਚਾਹੀਦੀ ਹੈ ਜੀ, ਨਾਲ ਖੜ੍ਹਨਾ ਚਾਹੀਦਾ ਔਖੇ ਸਮੇਂ ਦੇ ਵਿੱਚ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਔਖਾ ਸਮਾਂ ਲੈ ਕੇ ਨਾ ਆਵੇ ਕਿਸੇ ਤੇ। ਤੇ ਬੜਾ ਦੁੱਖ ਲੱਗਾ ਮਿੱਤਰੋ, ਸ਼ੇਅਰ ਕਰੋ ਵੀਡੀਓ ਤੇ ਆਪਣੇ ਸੁਝਾਅ ਦਿਓ ਜਰੂਰ ਜੀ।